ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। GURU NANAK BOUTIQUE ਤੋਂ ਬੋਲਦੇ ਹਾਂ ਜੀ। ਗਰਮੀ ਵਾਲਾ ਸਟੱਫ ਲੈ ਕੇ ਆਏ ਜੀ ਤੁਹਾਡੇ ਵਾਸਤੇ। ਵਧੀਆ ਕਾਟਨ ਦਾ ਸੂਟ ਨੇ ਜੀ, ਮੂਹਰੀਆਂ ਕਢਾਈ ਮਸਲੀਨ ਦੁਪੱਟੇ ਨੇ ਜੀ। ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰ ਦਿਆ ਕਰੋ ਮੇਰੀ ਭੈਣਾਂ ਬਣ ਕੇ। ਬਹੁਤ ਜ਼ਿਆਦਾ ਜ਼ਰੂਰਤ ਹੈ ਜੀ ਕੰਮ ਦੀ। ਵੱਧ ਤੋਂ ਵੱਧ ਸਪੋਰਟ ਕਰਿਓ, ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰਿਓ। ਅੱਗੇ ਤੋਂ ਅੱਗੇ ਆਪਾਂ ਤੁਹਾਨੂੰ ਕੋਈ ਗਿਫਟ ਵੀ ਦੇਵਾਂਗੇ ਜੇ ਵੀਡੀਓ ਚੱਲ ਗਈ ਆਪਣੀ। ਆਪਾਂ ਤੁਹਾਨੂੰ ਘੱਟ ਪ੍ਰਾਈਜ਼ 'ਤੇ ਕੱਪੜਾ ਦਿਆ ਕਰਾਂਗੇ। ਬਾਬੇ ਨਾਨਕ ਦੀ ਓਟ ਲੈ ਕੇ ਚੱਲੇ ਆਂ ਜੀ। ਵੱਧ ਤੋਂ ਵੱਧ ਸਪੋਰਟ ਕਰਿਓ ਮੇਰੀ ਭੈਣ ਬਣ ਕੇ। ਸਾਰਿਆਂ ਵੀਰਾਂ ਭੈਣਾਂ ਨੂੰ ਬੇਨਤੀ ਹੈ ਹੱਥ ਬੰਨ੍ਹ ਕੇ, ਸਾਡਾ ਕੰਮ ਚੱਲਦਾ ਕਰੋ। ਆ ਦੇਖੋ ਭੈਣ, ਮਸਲੀਨ ਦਾ ਦੁਪੱਟਾ ਹੈ, ਖੁੱਲ੍ਹਾ ਡੁੱਲਾ, ਬਲੈਕ ਕਲਰ ਆ, ਪ੍ਰਿੰਟ ਵਾਲੀ ਸ਼ਰਟ ਆ। ਇਹ ਮੂਹਰੀਆਂ ਤੇ ਵਰਕ ਆ ਗਿਆ। ਆਪਾਂ ਇਹਦੇ 'ਚ ਹੋਰ ਵੀ ਪੀਸ ਲਿਆਵਾਂਗੇ ਜੇ ਤੁਸੀਂ ਪਸੰਦ ਕਰੋਗੇ। ਨਾਲੇ ਕਿਵੇਂ ਦਾ ਕੱਪੜਾ ਲੈ ਕੇ ਆਈਏ ਆਪਣੇ ਓਕਣ ਸਾਡੀ ਕਮੈਂਟ ਕਰਕੇ ਦੱਸੋ ਸਾਨੂੰ, ਕੀ ਲੈ ਕੇ ਆਈਏ, ਕਿਵੇਂ ਵੀਡੀਓ ਚੱਲੂਗੀ, ਕੀ ਕੱਪੜਾ ਲੈ ਕੇ ਆਈਏ, ਕੀ ਡਿਜ਼ਾਈਨ ਲੈ ਕੇ ਆਈਏ। ਸਾਡੀ ਵੱਧ ਤੋਂ ਵੱਧ ਸਪੋਰਟ ਕਰੋ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਵੱਧ ਤੋਂ ਵੱਧ ਅੱਗੇ ਤੋਂ ਅੱਗੇ ਵੀਡੀਓ ਸ਼ੇਅਰ ਕਰ ਦਿਓ। ਇਹ ਦੇਖੋ, ਇਹ ਵੀ ਕਾਟਨ 'ਚ ਆ, ਲੈਸਾਂ ਵਾਲਾ ਡਿਜ਼ਾਈਨ ਬਣਿਆ ਆਪਣੇ। ਇੱਕ ਇੱਕ ਪੀਸ ਲੈ ਕੇ ਆਉਂਦੇ ਆਪਾਂ, ਜੇ ਆਪਣੀ ਵੀਡੀਓ ਚੱਲ ਗਈ ਆਪਾਂ ਹੋਰ ਵੀ ਲੈ ਕੇ ਆਵਾਂਗੇ। ਕੰਮ ਚਲਾਉਣ ਵਾਸਤੇ ਆਪਾਂ ਨੇ ਸਿੰਪਲ ਦਿਖਾ ਰਹੇ ਹਾਂ ਤੁਹਾਨੂੰ। ਇਹ ਲੈਸਾਂ ਦਾ ਡਿਜ਼ਾਈਨ ਬਣਿਆ ਵਾ, ਵਧੀਆ ਪਿਓਰ ਕਾਟਨ ਆ ਰਾਮਟੈਕਸ ਦੀ। ਦੇਖੋ, ਕੰਨੀ ਤੇ ਬ੍ਰਾਂਡ ਲਿਖਿਆ ਵਾ। ਵਧੀਆ ਇੱਕ ਨੰਬਰ ਕਾਟਨ ਆ। ਕੋਈ ਵੀ ਧੋਖਾ ਧੜੀ ਵਾਲਾ ਕੰਮ ਨਹੀਂ ਹੋਊਗਾ ਮੇਰੀ ਭੈਣ ਬਣ ਕੇ, ਕੰਮ ਦੀ ਜ਼ਰੂਰਤ ਆ। ਵੱਧ ਤੋਂ ਵੱਧ ਸਪੋਰਟ ਕਰੋ। ਇਹ ਦੇਖੋ ਕਿੱਡਾ ਵੱਡਾ ਦੁਪੱਟਾ ਹੈ, ਵਧੀਆ ਡਿਜ਼ਾਈਨ ਨੇ। ਵਧੀਆ ਵਧੀਆ ਡਿਜ਼ਾਈਨ ਲੈ ਕੇ ਆਇਆ ਕਰਾਂਗੇ। ਕਮੈਂਟ ਕਰਕੇ ਦੱਸਿਆ ਕਰੋ ਮੇਰੀਆਂ ਭੈਣਾਂ ਕਿਵੇਂ ਦਾ ਕੰਮ ਚੱਲ ਸਕਦਾ ਹੈ, ਕਿਵੇਂ ਚਲਾਈਏ, ਕਿਹੋ ਜਿਹਾ ਕੱਪੜਾ ਲੈ ਕੇ ਆਈਏ। ਇਹ ਲੱਗੀ ਵੀ ਆਪਣੇ ਲੈਸ ਲੱਗੀ ਵੀ ਹੈ ਇਹਦੇ ਤੇ, ਸਾਰੇ ਦੇ ਸਾਰੇ ਚਾਰ ਚੁਫੇਰੇ ਲੈਸ ਲੱਗੀ ਵੀ ਆ। ਵਧੀਆ ਡਿਜ਼ਾਈਨ ਬਣਿਆ ਹੋਇਆ। ਮਸਲੀਨ ਦਾ ਦੁਪੱਟਾ ਭੈਣੇ, ਵਿਸਕੋਸ ਮਸਲੀਨ ਆ, ਕੋਈ ਹਲਕੀ ਮਸਲੀਨ ਨਹੀਂ ਹੈਗੀ, ਸੌਫਟ ਮਸਲੀਨ ਆ। ਇਹ ਦੇਖੋ, ਇੱਕ ਕਲਰ ਇਹ ਆ ਗਿਆ, ਇਹ ਲੈਸਾਂ ਵਾਲਾ ਤੇ ਇਹ ਬਿਨਾਂ ਲੈਸਾਂ ਤੋਂ। ਪ੍ਰਾਈਜ਼ ਸਾਰਿਆਂ ਦਾ ਮੈਂ ਆਪਣੇ ਤੁਹਾਨੂੰ ਬਾਰ-ਬਾਰ ਕਹਿ ਰਹੀ ਹਾਂ ਵੀ ਸਾਰਿਆਂ ਦਾ ਪ੍ਰਾਈਜ਼ ਅਲੱਗ-ਅਲੱਗ ਆ। ਇਹ ਪ੍ਰਿੰਟ ਵਾਲਾ ਆ ਗਿਆ ਆਲ ਓਵਰ ਮਸਲੀਨ ਦਾ ਦੁਪੱਟਾ, ਇਹਨਾਂ ਦਾ ਪ੍ਰਾਈਜ਼ ਜਿਵੇਂ ਘੱਟ ਆ, ਜਿਹਨਾਂ ਦਾ ਡਿਜ਼ਾਈਨ ਆ ਉਹਨਾਂ ਦਾ ਪ੍ਰਾਈਜ਼ ਵੱਧ ਆ। ਤੁਸੀਂ ਫੋਟੋ ਭੇਜ ਕੇ WhatsApp 'ਤੇ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ, ਕੋਈ ਵੀ ਸੂਟ ਤੁਹਾਨੂੰ ਪਸੰਦ ਆਵੇ। ਇੱਕ ਇੱਕ ਸੂਟ ਮੰਗਾ ਕੇ ਦੇਖੋ ਭੈਣ ਬਣ ਕੇ, ਸਪੋਰਟ ਕਰੋ, ਫਿਰ ਆਪਾਂ ਅੱਗੇ ਵੀ ਕੰਮ ਹੋਰ ਕਰਾਂਗੇ। ਆਹ ਦੇਖੋ, ਆਨਲਾਈਨ ਕੰਮ ਚਲਾਓ ਮੇਰੀ ਭੈਣ ਬਣ ਕੇ, ਸਾਰੀਆਂ ਸਪੋਰਟ ਕਰੋ। ਜਾਂ ਭੈਣ ਭਾਈ ਨਾਲ ਖੜ੍ਹ ਜਾਂਦੇ ਨੇ, ਬੰਦੇ ਦਾ ਆਪੇ ਕੰਮ ਦੁੱਗਣਾ ਤਿੱਗਣਾ ਹੋ ਜਾਂਦਾ ਹੈ। ਇਹ ਫਿੱਕੇ ਕਲਰ 'ਚ ਨੇ, ਲਾਈਟ ਕਲਰ ਲੈਣਾ ਹੋਵੇ ਭੈਣੇ ਕਿਸੇ ਨੇ ਵੀ, ਆਪਣੀ ਮੰਮੀ ਵਾਸਤੇ ਲੈਣਾ ਹੋਵੇ। ਇਹਦਾ ਵੀ ਦੁਪੱਟਾ ਵਿਸਕੋਸ ਮਸਲੀਨ ਦਾ। ਇੰਨੇ ਜ਼ਿਆਦਾ ਆਪਾਂ ਨਹੀਂ ਲੈ ਕੇ ਆ ਸਕਦੇ ਕਿਉਂਕਿ ਹਜੇ ਕੰਮ ਨਵਾਂ ਹੈ। ਆਪਾਂ ਲਿਆ ਲਿਆ ਰੱਖ ਲਈਏ, ਅੱਗੇ ਕੋਈ ਲਵੇ ਨਾ। ਜਦ ਆਪਣੀ ਵੀਡੀਓ ਚੱਲ ਗਈ, ਆਪਾਂ ਸੈੱਟਾਂ ਦੇ ਸੈੱਟ ਵੀ ਲੈ ਕੇ ਆਇਆ ਕਰਾਂਗੇ। ਐਨ ਲੰਬੇ ਚੌੜੇ ਦੁਪੱਟੇ ਨੇ ਭੈਣੇ, ਤੁਹਾਨੂੰ ਦੇਖੇ ਹੀ ਹੈ ਨਾ। ਮਸਲੀਨ ਦਾ ਦੁਪੱਟਾ ਵਧੀਆ ਚ ਹੁੰਦਾ ਜਿਹੜਾ, ਉਹਦੀ ਕੰਨੀ ਤੇ ਗੋਲਡਨ ਕੰਨੀ ਹੁੰਦੀ ਆ। ਪੂਰਾ ਫੁੱਲ ਵਧੀਆ ਦੁਪੱਟਾ ਭੈਣੇ, ਵਧੀਆ ਐਨ ਕਾਟਨ ਆ। ਕੋਈ ਵੀ ਰੇਟ ਤੁਹਾਨੂੰ ਪੁੱਛਣਾ ਹੋਵੇ, WhatsApp ਕਰਕੇ ਪੁੱਛ ਸਕਦੇ ਹੋ ਭੈਣੇ। ਸਾਰਿਆਂ ਦੀ ਰੇਂਜ ਅੱਡ ਅੱਡ ਆ, ਮੈਂ ਤਾਂ ਕਰਕੇ ਰੇਟ ਨਹੀਂ ਦੱਸਦੀ ਹੈਗੀ। ਤੁਸੀਂ ਵੱਧ ਤੋਂ ਵੱਧ ਹੈਲਪ ਕਰੋ ਮੇਰੀ। ਸਤਿ ਸ੍ਰੀ ਅਕਾਲ।